ਜਿਹਾ ਪਿਓ ਜਿਸਨੇ ਆਪਣੇ ਹੀ ਬੱਚੇ ਨੂੰ ਟ੍ਰੈਡਮਿਲ ਤੇ ਦੌੜਾ ਦੌੜਾ ਕੇ ਉਸ ਦੀ ਜਾਨ ਲੈ ਲਈ। ਇੱਕ ਪਿਓ ਨੂੰ ਆਪਣੇ ਮਾਸੂਮ ਜਿਹੇ ਬੱਚੇ ਤੇ ਵੀ ਤਰਸ ਨਹੀਂ ਆਇਆ, ਜਿਸ ਨੂੰ ਪਾਲ ਪੋਸ ਕੇ ਐਡਾ ਵੱਡਾ ਕੀਤਾ, ਉਸੇ ਬੱਚੇ ਦੀ ਜਾਨ ਦਾ ਵੈਰੀ ਬਣ ਗਿਆ। ਮੋਟਾ ਮੋਟਾ ਕਹਿ ਕੇ ਆਪਣੇ ਹੀ ਪੁੱਤ ਨੂੰ ਪੜਤਾੜਦਾ ਸੀ ਤੇ ਆਪਣੇ ਹੀ ਪੁੱਤ ਦੀ ਬੇਇੱਜ਼ਤੀ ਕਰਦਾ ਸੀ, ਪਰ ਇੱਕ ਦਿਨ ਉਸ ਦੀ ਜਾਨ ਹੀ ਲੈ ਲਈ। ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਹਾਂ ਤੁਹਾਡੇ ਨਾਲ ਗੁਰਦੀਪ ਕੌਰ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਇੱਕ ਸਵਾਲ ਮਨ ਦੇ ਵਿੱਚ ਆ ਰਿਹਾ ਇਸ ਵੀਡੀਓ ਨੂੰ ਦੇਖ ਕੇ ਕਿ ਇੱਕ ਪਿਓ ਆਪਣੇ ਬੱਚੇ ਦੇ ਨਾਲ ਇੰਜ ਕਿਵੇਂ ਕਰ ਸਕਦਾ ਹੈ। ਕਈ ਵਾਰ ਸਾਡਾ ਬੱਚਾ ਜਿਹੜਾ ਸ਼ੁਰੂ ਤੋਂ ਹੀ ਖਾਣ ਪੀਣ ਉਸਦਾ ਇਸ ਤਰ੍ਹਾਂ ਦਾ ਹੋ ਜਾਂਦਾ ਹੈ ਜਾਂ ਕੋਈ ਜੈਨੇਟਿਕਲੀ ਇਸ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਹੈ ਕਿ ਜਿਹੜਾ ਸਰੀਰ ਦੇ ਵਿੱਚ ਮੋਟਾਪਾ ਆ ਜਾਂਦਾ ਹੈ। ਪਰ ਅਸੀਂ ਲੋਕਾਂ ਨੂੰ ਤਾਂ ਕਹਿੰਦੇ ਸੁਣਿਆ ਸੀ ਕਿਸੇ ਨੂੰ ਮੋਟਾ ਮੋਟਾ, ਪਰ ਇੱਥੇ ਤਾਂ ਇੱਕ ਪਿਓ ਹੀ ਆਪਣੇ ਬੱਚੇ ਨੂੰ ਮੋਟਾ ਮੋਟਾ ਇੰਨਾ ਕੁ ਉਹਨੂੰ ਚਿਲਾਉਣ ਲੱਗ ਗਿਆ, ਇੰਨਾ ਕੁ ਜ਼ਿਆਦਾ ਉਸ ਤੇ ਗੁੱਸਾ ਕਰਨ ਲੱਗ ਗਿਆ ਕਿ ਉਸਦਾ ਮੋਟਾਪਾ ਖਤਮ ਕਰਨ ਦੇ ਲਈ ਉਸ ਨੂੰ ਟ੍ਰੈਡਮਿਲ ਤੇ ਦੌੜਾਉਣ ਲੱਗ ਗਿਆ ਤੇ ਇੰਨਾ ਜ਼ਿਆਦਾ ਦੌੜਾਇਆ ਕਿ ਉਸਦੀ ਜਾਨ ਨਿਕਲ ਗਈ। ਜੀ ਹਾਂ, ਇਹ ਵੀਡੀਓ ਅਮਰੀਕਾ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਬੱਚਾ ਜਿਹੜਾ ਟ੍ਰੈਡਮਿਲ ਤੇ ਦੌੜ ਰਿਹਾ ਹੈ, ਜਦੋਂ ਹੀ ਉਹ ਥੱਕ ਜਾਂਦਾ ਹੈ, ਪਿੱਛੇ ਨੂੰ ਆ ਕੇ ਡਿੱਗ ਜਾਂਦਾ ਹੈ, ਤਾਂ ਉਸਦਾ ਪਿਓ ਉਸ ਨੂੰ ਗੁੱਸੇ ਦੇ ਨਾਲ ਫਿਰ ਤੋਂ ਖੜਾ ਕਰਕੇ ਉਸ ਟ੍ਰੈਡਮਿਲ ਤੇ ਦੌੜਾਉਂਦਾ ਹੈ। ਬੱਚਾ ਬਾਰ-ਬਾਰ ਡਿੱਗਦਾ ਹੈ ਕਿਉਂਕਿ ਉਸਦੇ ਸਰੀਰ ਦੇ ਵਿੱਚ ਜਾਨ ਨਹੀਂ ਬਚਦੀ। ਕਿੰਨਾ ਕੁ ਦੌੜ ਲੇਗਾ, ਕਿੰਨੀ ਕੁ ਉਸਦੀ ਉਮਰ ਹੈ, ਪਰ ਪਿਓ ਨੂੰ ਤਰਸ ਨਹੀਂ ਆਇਆ। ਬਾਰ-ਬਾਰ ਉਸ ਟ੍ਰੈਡਮਿਲ ਤੇ ਦੌੜਾ ਦੌੜਾ ਕੇ ਜਦੋਂ ਤੱਕ ਉਸ ਬੱਚੇ ਦੇ ਸਾਹ ਨਹੀਂ ਨਿਕਲ ਗਏ, ਪਿਓ ਰੁਕਿਆ ਨਹੀਂ। ਜਦੋਂ ਇਸ ਦੇ ਸਾਹਮਣੇ ਇਸ ਦੇ ਬੱਚੇ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਪੁਲਿਸ ਦੇ ਕੋਲੇ ਮਾਮਲਾ ਪਹੁੰਚਿਆ ਤੇ ਉਸ ਤੋਂ ਬਾਅਦ ਇਸ ਪਿਓ ਤੇ ਕਾਰਵਾਈ ਕੀਤੀ ਗਈ ਹੈ। ਅਮਰੀਕਾ ਦੇ ਨਿਊ ਜਰਸੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਤੁਸੀਂ ਕਿਵੇਂ ਦੇਖਦੇ ਹੋ? ਕਮੈਂਟ ਕਰਕੇ ਆਪਣੀ ਪ੍ਰਤੀਕਿਰਿਆ ਜ਼ਰੂਰ ਦੱਸਣੀ ਹੈ।